ਕਹਿ ਸਕਦੇ ਹਾਂ ਪੰਜਾਬੀ ਜੁਗਾੜੂ ਹੀ ਹੁੰਦੇ ਆ, ਪੂਰੇ ਜੁਗਾੜ ਕਰ ਹੀ ਲੈਂਦੇ ਆ। ਤੁਸੀਂ ਕਿੱਤਾ ਅੱਗੇ ਵਧਾਉਣ ਲਈ ਜੁਗਾੜ ਕੀਤਾ ਹੈ। ਆਮ ਤੌਰ ਤੇ ਜਿਹੜਾ ਦੇਖਿਆ ਕਿ ਖੁਦ ਹੱਥ ਦੇ ਨਾਲ ਜਿਹੜਾ ਇਹਨੂੰ ਰਗੜੀ ਜਾਂਦੀ ਹੈ, ਸ਼ਰਦਾਈ ਤਿਆਰ ਕੀਤੀ ਜਾਂਦੀ ਹੈ।
ਹੱਥ ਨਾਲ ਰਗੜਨ ਵਾਸਤੇ ਦੋ ਬੰਦੇ ਚਾਹੀਦੇ ਘੱਟੋ ਘੱਟ।
ਹਾਂਜੀ।
ਇੱਕ ਬੰਦਾ ਤਾਂ ਸਾਰੀ ਦਿਹਾੜੀ ਰਗੜ ਨਹੀਂ ਸਕਦਾ ਜੀ। ਦੋ ਬੰਦੇ ਕਰਕੇ ਅਸੀਂ ਇਹ ਸੋਚਿਆ ਵੀ ਆਪਣੇ ਆਪ ਹੀ ਜਿਹੜਾ ਜੁਗਾੜ ਬਣਾਏ ਉਹ ਚੀਜ਼ ਚੱਲ ਸਹੀ ਹੈ।
ਜਿਹੜਾ ਲੱਕੜ ਦਾ ਤੁਸੀਂ ਇਹ ਲਾਇਆ ਹੈ ਸੋਟਾ?
ਨਿੰਮ ਦਾ ਘੁੱਟਣਾ।
ਨਿੰਮ ਦਾ ਘੋਟਣਾ ਹੈ।
ਹਾਂਜੀ, ਨਿੰਮ ਜਿਹੜੇ ਆ ਬਹੁਤ ਫਾਇਦੇਮੰਦ ਆ, ਜਦੋਂ ਵੀ ਖਾਣੇ ਖਾਂਦੇ ਨਾ, ਨਿੰਮ ਦਾ ਵਿੱਚ ਰਗੜੀ ਜਾਵੇ ਤੇ ਬਹੁਤ ਫਾਇਦੇਮੰਦ ਹੈ।
ਅੱਛਾ, ਤੇ ਜਦੋਂ ਇਹ ਚੱਲਦਾ ਹੈ, ਪੂਰੀ ਆਪਣੇ ਆਸਾਨੀ ਨਾਲ ਘੋਟਦੇ ਨੇ, ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ? ਜਿਵੇਂ ਤੁਸੀਂ ਕਿੰਨੇ ਕੁ ਟਾਈਮ ਇਹਨੂੰ ਚਲਾਉਂਦੇ ਹੋ ਜੇ ਤੱਕ ਇਹ ਤਿਆਰ ਹੋ ਜਾਂਦਾ?
ਇਹ ਜੇ ਪਹਿਲਾ ਦਿਨ ਕਰਕੇ ਅਸੀਂ ਜ਼ਿਆਦਾ ਟਾਈਮ ਚਲਾਉਂਦੇ ਹਾਂ, ਮੈਂ ਤਾਂ 3-4 ਘੰਟੇ ਚੱਲਦੇ, 4 ਘੰਟੇ ਚੱਲ ਗਿਆ ਬਹੁਤ।
ਅੱਛਾ, ਘਰੇ ਤੁਸੀਂ ਮਿਸਤਰੀ ਬੁਲਾਇਆ ਕੋਈ, ਆਪਣੇ ਦਿਮਾਗ ਨਾਲ ਤੁਸੀਂ ਉਹਨੂੰ ਕਿਹਾ ਕਿ ਇਸ ਤਰ੍ਹਾਂ ਤਿਆਰ ਕਰੋ?
ਹਾਂਜੀ, ਇਹ ਮਧਾਣੀ ਤੋਂ ਕੀਤਾ ਜੀ, ਮਧਾਣੀ ਦੇਖ ਕੇ।
ਅੱਛਾ।
ਮਧਾਣੀ ਸਾਡੇ ਘਰੇ ਹੁੰਦੀ, ਉੱਧਰ ਰੜਕਣ ਵਾਲੀ, ਉਹ ਮਧਾਣੀ ਤੋਂ ਤਿਆਰ ਕੀਤਾ ਹੈ।
ਲੁਧਿਆਣੇ ਵਿੱਚ ਅਸੀਂ ਕਿਧਰੇ ਇਹ ਦੇਖੇ ਨਹੀਂ, ਕਿਉਂਕਿ ਜ਼ਿਆਦਾ ਹੱਥ ਨਾਲ ਜ਼ਿਆਦਾਤਰ ਲੋਕ ਜਿਹੜੇ ਨੇ, ਨਿਹੰਗ ਸਿੰਘ ਜਿਹੜੇ ਨੇ ਉਹ ਤਿਆਰ ਕਰਦੇ ਨੇ ਸ਼ਰਦਾਈ।
ਹਾਂਜੀ।
ਤੇ ਉਹ ਇਹ ਤੁਹਾਡਾ ਪਹਿਲਾਂ ਹੀ ਅਸੀਂ ਵੱਖਰੀ ਮਸ਼ੀਨ ਦੇਖੀ ਅੱਜ।
ਤਕਰੀਬਨ ਇਹ ਸਾਰੇ ਪੰਜਾਬ ਦੀ ਵੱਖਰੀ ਹੈ ਜੀ।
ਅੱਛਾ।
ਪੰਜਾਬ 'ਚ ਕਿਤੇ ਵੀ ਨਹੀਂ ਮਿਲੇਗੀ ਤੁਹਾਨੂੰ।
ਸਵਾਦ ਕੁਝ ਵੱਖਰਾ ਹੁੰਦਾ ਹੈ ਹੱਥ ਨਾਲ ਜਾਂ ਕੋਈ ਫਰਕ ਪੈਂਦਾ ਹੈ ਉਸ ਚੀਜ਼ ਨਾਲ?
ਨਹੀਂ।
ਜਿਹੜਾ ਹੱਥ ਨਾਲ ਸੇਮ ਹੁੰਦਾ ਹੈ?
ਸੇਮ।
ਅੱਛਾ।
ਹੱਥ ਨਾਲ ਰਗੜੋ ਤਾਂ ਇਹਨਾਂ ਰਗੜੋ, ਉਹ ਤਾਂ ਸਵਾਦ ਤਾਂ ਟੇਸਟ ਤਾਂ ਚੀਜ਼ ਨੇ ਦੇਣਾ ਜਿਹੜੀ ਚੀਜ਼ ਆਪਣੀ ਆਪਣੇ ਕੋਲੇ। ਤਾਕਤ ਚਾਹੀਦੀ ਹੈ ਸਰੀਰ ਨੂੰ, ਐਨਰਜੀ ਚਾਹੀਦੀ ਹੈ। ਐਨਰਜੀ ਕਿਹੜੀ ਚੀਜ਼ ਤੋਂ ਪੈਦਾ ਹੁੰਦੀ ਆ, ਉਹ ਚੀਜ਼ ਆਪਾਂ ਸੋਚਣੀ ਹੈ। ਇਹ ਚੀਜ਼ਾਂ ਜਿਹੜਾ ਮਰਜ਼ੀ ਬੱਚੇ ਤੋਂ ਲੈ ਕੇ ਬੁੱਢੇ ਤੱਕ ਜੋ ਮਰਜ਼ੀ ਪੀਏ, ਔਰਤ ਪੀਏ, ਮਰਦ ਪੀਏ, ਜੋ ਮਰਜ਼ੀ ਪੀਏ, ਸਿਹਤ ਤੇ ਨਸ਼ਾ ਰਹਿੰਦਾ। ਨਸ਼ਾ ਤਾਂ ਕੋਈ ਨਹੀਂ, ਨਸ਼ੇ ਵਾਲੀ ਚੀਜ਼ ਨਹੀਂ ਕੋਈ। ਸਰੀਰ ਨੂੰ ਤਾਕਤ ਦੇਣੀ ਹੈ ਇਹਨਾਂ ਨੇ, ਦਿਮਾਗੀ ਤਾਕਤ ਦੇਣੀ ਹੈ। ਬੱਚੇ ਪੜ੍ਹਨ ਵਾਲੇ ਬਹੁਤ ਪੀਂਦੇ ਆ, ਅਤੇ ਉਹ ਪਹਿਲਵਾਨ ਜਿਹੜੇ ਉਹ ਵੀ ਪੀਂਦੇ ਆ।
ਬੋਰਡ ਤੇ ਲਿਖੀ ਹੈ ਨਸ਼ਾ ਮੁਕਤ ਸ਼ਰਦਾਈ।
ਹਾਂਜੀ, ਨਸ਼ਾ ਕੋਈ ਨਹੀਂ ਹੈ।
ਅੱਛਾ, ਮਤਲਬ ਇਹਦੇ ਜਿਵੇਂ ਭੰਗ ਵਗੈਰਾ ਜਿਹੜੇ ਹੁੰਦੇ ਆਪਣੇ ਨਿਹੰਗ ਵੀਰ ਜਿਹੜੇ ਪਾ ਦਿੰਦੇ, ਉਹ ਚੀਜ਼ ਨਹੀਂ ਆ।
ਉਹ ਨਹੀਂ ਹੈ,
ਲੋਕੀ ਕਈ ਵਾਰੀ ਇਹ ਸੋਚਦੇ ਨੇ ਕਿ ਇਸ ਦੇ ਵਿੱਚ ਭੰਗ ਮਿਲਾਈ ਹੋਈ ਹੈ ਨਾ, ਉਹ ਚੀਜ਼ ਨਹੀਂ ਹੁੰਦੀ ਇਹਦੇ ਵਿੱਚ।
ਪਹਿਲਾਂ ਲਿਖਾਇਆ ਨਸ਼ਾ ਮੁਕਤ, ਇਸੇ ਕਰਕੇ।
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਹੈ ਇਸ ਮਸ਼ੀਨ ਨੂੰ ਜੋ ਹੈ ਸਟਾਰਟ ਕੀਤਾ ਗਿਆ ਹੈ। ਤੇ ਉਸ ਦੇ ਬਾਅਦ ਇਸ 'ਤੇ ਇਹ ਦੇਖ ਰਹੇ ਹੋ ਤੁਸੀਂ ਕਿ ਕਿਸ ਤਰ੍ਹਾਂ ਜੋ ਹੈ ਸ਼ਰਦਾਈ ਦੀ ਜਿਹੜੀ ਇਹ ਇਸ ਨੀਮ ਦੇ ਜਿਹੜੇ ਸੋਟਾ ਜਿਹੜਾ ਬਣਾਇਆ ਗਿਆ, ਉਸ ਦੇ ਨਾਲ ਇਸ ਦੀ ਰਗੜਾਈ ਹੋ ਰਹੀ ਹੈ। ਬਾਪੂ ਜੀ, ਪਹਿਲਾਂ ਕਿਧਰੇ ਤੁਸੀਂ ਦੇਖਿਆ ਸੀ, ਕਿੱਥੋਂ ਮਤਲਬ ਇਹ ਸਿੱਖਿਆ, ਜਿਵੇਂ ਤੁਸੀਂ ਕਹਿ ਰਹੇ ਪਾਕਿਸਤਾਨ ਵਿੱਚ ਇਸ ਤਰ੍ਹਾਂ ਦੇ ਚੱਲਦੇ ਆ?
ਨਹੀਂ, ਪਾਕਿਸਤਾਨ ਦੇ ਵਿੱਚ ਫੋਟੋ ਦੇਖੀ ਜੀ। ਅੱਛਾ। ਫੋਟੋ ਦੇਖਿਆ, ਉੱਥੇ ਚੱਲਦੀਆਂ ਜੀ, ਆਪਣੇ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪੰਜਾਬੀ ਵਾਕਈ ਜਿਹੜੇ ਹੁੰਦੇ ਜੁਗਾੜੀ ਹੁੰਦੇ ਨੇ। ਇੱਕ ਇਹੋ ਜਿਹਾ ਹੀ ਜੁਗਾੜ ਤੁਹਾਨੂੰ ਦਿਖਾਵਾਂਗੇ ਅੱਜ। ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ, ਇੱਕ ਰੇਹੜੇ ਤੇ ਜਿਹੜਾ ਇੱਕ ਜੁਗਾੜ ਲਗਾਇਆ ਗਿਆ ਹੈ, ਇੱਕ ਮਸ਼ੀਨ ਫਿੱਟ ਕੀਤੀ ਗਈ ਹੈ ਤੇ ਉਹਦੇ ਵਿੱਚ ਜੋ ਹੈ ਸ਼ਰਦਾਈ ਦੀ ਜਿਹੜੀ ਰਗੜਾਈ ਹੈ ਉਹ ਹੁੰਦੀ ਹੈ।
ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਪੈਸ਼ਲ ਜਿਹੜੀ ਹੈ ਇਹਨਾਂ ਵੱਲੋਂ ਇਹ ਤਿਆਰ ਕਰਾਈ ਗਈ ਹੈ। ਬਾਪੂ ਜੀ ਜਿਹੜੇ ਇੱਥੇ ਖੜੇ ਨੇ, ਬੱਸ ਅੱਡੇ ਦੇ ਬਾਹਰ ਅਸੀਂ ਖੜੇ ਹਾਂ ਇਸ ਟਾਈਮ ਲੁਧਿਆਣਾ ਦੇ, ਗੱਲਬਾਤ ਕਰਾਂਗੇ। ਬਾਪੂ ਜੀ, ਕੀ ਹਾਲ ਚਾਲ ਨੇ?
ਠੀਕ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਅੱਬੂ ਵਾਲਾ ਪਿੰਡ ਤੋਂ ਆਏ।
ਅੱਛਾ, ਇਹ ਜਿਹੜਾ ਅਸੀਂ ਦੇਖ ਰਹੇ ਹਾਂ ਕੋਈ ਸਪੈਸ਼ਲ ਜਿਹੜੀ ਤੁਸੀਂ ਇਹ ਮਸ਼ੀਨ ਤਿਆਰ ਕਰਾਈ ਹੈ ਰਗੜਾਈ ਦੀ, ਕਿਉਂਕਿ ਆਮ ਤੌਰ ਤੇ ਜਿਹੜਾ ਦੇਖਿਆ ਕਿ ਖੁਦ ਹੱਥ ਦੇ ਨਾਲ ਜਿਹੜਾ ਇਹਨੂੰ ਰਗੜੀ ਜਾਂਦੀ ਹੈ, ਸ਼ਰਦਾਈ ਤਿਆਰ ਕੀਤੀ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਜੀ
ਹੱਥ ਨਾਲ ਰਗੜਨ ਵਾਸਤੇ ਦੋ ਦੋ ਬੰਦੇ ਚਾਹੀਦੇ ਘੱਟੋ ਘੱਟ।
ਹਾਂਜੀ।
ਇੱਕ ਬੰਦਾ ਤਾਂ ਸਾਰੀ ਦਿਹਾੜੀ ਰਗੜ ਨਹੀਂ ਸਕਦਾ ਜੀ।
ਹੂੰ।
ਦੋ ਬੰਦੇ ਕਰਕੇ ਅਸੀਂ ਇਹ ਸੋਚਿਆ ਵੀ ਆਪਣੇ ਆਪ ਹੀ ਜਿਹੜਾ ਜੁਗਾੜ ਬਣਾਏ ਉਹ ਠੀਕ ਚੱਲ ਸਹੀ ਹੈ। ਉਹ ਬੱਚੇ ਦਾ ਦਿਮਾਗ ਆ ਭਤੀਜਾ ਆਪਣਾ।
ਅੱਛਾ। ਅੱਛਾ।
ਉਹਨੂੰ ਮੈਂ ਕਿਹਾ, ਮੈਂ ਬੇਟਾ ਇਹੋ ਜਿਹਾ ਕੋਈ ਕਾਰਡ ਆ, ਮੈਨੂੰ ਅਟੈਕ ਹੋ ਗਿਆ ਸੀਗਾ, ਜਿਸ ਕਰਕੇ ਥੋੜ੍ਹੀ ਆਵਾਜ਼ ਨਾ ਮੇਰੀ ਅਟੈਕ ਕਰਕੇ ਥੋੜ੍ਹੀ ਭੱਦੀ ਹੁੰਦੀ ਆ।
ਅੱਛਾ। ਹੂੰ
ਤੇ ਉਹ ਬੱਚੇ ਨੂੰ ਕਿਹਾ, ਮੈਂ ਵੀ ਨਾਲ ਆਪਣਾ ਜੁਗਾੜ ਬਣ ਜੂਗਾ ਬਣਦਾ, ਨਾਲੇ ਆਪ ਹੈ ਕਹਿੰਦਾ ਚਾਚਾ ਜੀ ਆਹ ਕੰਮ ਕਰ ਲਈਏ, ਮੈਂ ਕਿਹਾ ਕਰਦੇ।
ਹੂੰ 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 ਪਹਿਲਾਂ ਕਿਧਰੇ ਦੇਖਿਆ ਸੀ ਤੁਸੀਂ, ਇਹ ਦਿਮਾਗ ਵਿੱਚ ਆਇਆ ਕਿ ਮਤਲਬ ਇਸ ਤਰ੍ਹਾਂ ਦਾ ਬਣਾਇਆ ਜਾਵੇ? ਕਿਉਂਕਿ ਮਸ਼ੀਨ ਉਧਰ ਤੁਸੀਂ ਇੰਜਨ ਜਾਂ ਫਿੱਟ ਕੀਤਾ, ਇੰਜਨ ਕਿਸ ਚੀਜ਼ ਦਾ ਹੈਗਾ ਉਹ?
ਇਹ ਆਹ ਟੈਂਪੂ ਵਾਲਾ ਹੀ ਹੈ, ਥੋੜ੍ਹੇ ਟੈਂਪੂ ਵਾਲਾ।
ਹਾਂਜੀ, ਅੱਛਾ, ਫਿਰ ਇਹ ਘਰੇ ਤੁਸੀਂ ਮਿਸਤਰੀ ਬੁਲਾਇਆ ਕੋਈ, ਆਪਣੇ ਦਿਮਾਗ ਨਾਲ ਤੁਸੀਂ ਉਹਨੂੰ ਕਿਹਾ ਕਿ ਇਸ ਤਰ੍ਹਾਂ ਤਿਆਰ ਕਰੋ?
ਹਾਂਜੀ, ਇਹ ਮਧਾਣੀ ਤੋਂ ਕੀਤਾ ਜੀ, ਮਧਾਣੀ ਦੇਖ ਕੇ।
ਅੱਛਾ। ਅੱਛਾ।
ਮਧਾਣੀ ਵੀ ਸਾਡੇ ਘਰੇ ਹੁੰਦੀ ਉੱਧਰ ਰੜਕਣ ਵਾਲੀ, ਉਹ ਮਧਾਣੀ ਤੋਂ ਤਿਆਰ ਕੀਤਾ, ਮਧਾਣੀ ਦੇਖ ਕੇ।
ਹਾਂਜੀ। ਅੱਛਾ, ਮਧਾਨੀ ਤੋਂ।
ਹਾਂਜੀ
ਤੇ ਇਹ ਜਿਹੜਾ ਪੱਥਰ ਹੈ, ਇਹ ਜਿਹੜਾ ਤੁਸੀਂ ਤਿਆਰ ਕਰਾਇਆ, ਇਹ ਕਿਹਦੇ ਕੋਲੋਂ ਤਿਆਰ ਕਰਾਇਆ, ਕਿਸ ਤਰ੍ਹਾਂ ਪੱਥਰ ਲਿਆਏ, ਆਪੇ ਲਿਆਏ ਸੀ?
ਇਹ, ਹਾਂਜੀ, ਇਹ ਸੰਗਰੂਰ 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 ਤੋਂ।
ਸੰਗਰੂਰ ਤੋਂ ਤਿਆਰ ਕਰਾਇਆ।
ਹਾਂਜੀ, ਸੰਗਰੂਰ ਤੋਂ ਤਿਆਰ ਕਰਵਾਇਆ।
ਅੱਛਾ।
ਇਹ ਬੇਟਾ ਲੈ ਕੇ ਆਇਆ ਸੀਗਾ, ਇਹਨੂੰ ਭੇਜਿਆ, ਇਹ ਸੰਗਰੂਰ ਤੋਂ ਤਿਆਰ ਕਰਵਾਇਆ।
ਹੂੰ। ਅੱਛਾ, ਸੰਗਰੂਰ ਤੋਂ ਮਤਲਬ ਹੈ ਪੱਥਰ ਤੁਸੀਂ ਇੱਕ ਤਰ੍ਹਾਂ ਜਿਹੜਾ ਤਿਆਰ।
ਹਾਂਜੀ, ਪੂਰੀ ਬਣਵਾਈ ਆ ਪੱਥਰ ਲੈ ਕੇ।
ਅੱਛਾ ਅੱਛਾ, ਇਹ ਜਿਹੜਾ ਲੱਕੜ ਦਾ ਤੁਸੀਂ ਇਹ ਲਾਇਆ ਹੈ ਸੋਟਾ, ਨਿੰਮ ਦਾ ਘੋਟਣਾ ਹੈ।
ਇਹ ਨਿੰਮ ਦਾ ਘੁੱਟਣਾ ਹੈ, ਨਿੰਮ। ਹਾਂਜੀ, ਨਿੰਮ ਜਿਹੜੇ ਆ ਬਹੁਤ ਫਾਇਦੇਮੰਦ ਆ, ਜਦੋਂ ਵੀ ਖਾਣੇ ਖਾਂਦੇ ਨਾ ਮਿਲਦਾ ਵਿੱਚ ਰਗੜੀ ਜਾਵੇ ਤੇ ਬਹੁਤ ਫਾਇਦੇਮੰਦ ਹੁੰਦੀ ਆ।
ਹੂੰ। ਅੱਛਾ, ਹਾਂ, ਨਿੰਮ ਤੇ ਵੈਸੇ ਲੱਕੜ ਉਹਦੀ ਜੋ ਹੈ ਪੱਤੇ ਜਾਂ ਲੱਕੜ ਜਿਹੜੀ ਹੈ, ਤੇ ਜਦੋਂ ਇਹ ਚੱਲਦਾ ਹੈ ਪੂਰੀ ਆਪਣੇ ਆਸਾਨੀ ਨਾਲ ਘੋਟ ਦਿੰਦਾ, ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ?
ਹਾਂਜੀ ਹਾਂਜੀ।
ਜਿਵੇਂ ਤੁਸੀਂ ਕਿੰਨੇ ਕੁ ਟਾਈਮ ਇਹਨੂੰ ਚਲਾਉਂਦੇ ਹੋ ਜੇ ਤੱਕ ਇਹ ਤਿਆਰ ਹੋ ਜਾਂਦਾ?
ਇਹ ਜੇ ਪਹਿਲਾਂ ਦਿਨ ਕਰਕੇ ਅਸੀਂ ਜ਼ਿਆਦਾ ਟਾਈਮ ਚਲਾਉਂਦੇ ਹਾਂ, ਮੈਂ ਤਾਂ 3-4 ਘੰਟੇ ਚੱਲ ਗਏ, 4 ਘੰਟੇ ਚੱਲ ਗਿਆ ਬਹੁਤ ਆ।
ਹੂੰ ਹੂੰ। ਅੱਛਾ, ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜੋ ਹੈ ਇੱਥੇ ਇਹ ਲਗਾਏ ਹੋਏ?
ਇੱਥੇ ਲਗਾਇਆ ਤਾਂ ਕੱਲ੍ਹ ਹੀ ਲਗਾ ਕੇ ਲਗਾਏ, ਕੱਲ੍ਹ ਹੀ ਆਇਆ ਇਹ।
ਅੱਛਾ, ਕੱਲ੍ਹ ਹੀ ਆਏ ਹੋ ਤੁਸੀਂ ਇੱਥੇ? ਅੱਛਾ।
ਪਹਿਲੇ ਘਰੇ ਹੀ ਤਿਆਰ, ਪਹਿਲਾਂ ਘਰੇ ਤਿਆਰ ਕਰ ਕੇ ਦੇਖੀ ਹੈ ਨਾ, ਘਰੇ 5-7 ਦਿਨ ਤਿਆਰ ਕੀਤੀ, ਹੌਲੀ ਹੌਲੀ ਤਿਆਰ ਕਰਕੇ ਜਿਹੜੇ ਨੁਕਸ ਸੀਗਾ ਉਹ ਦੂਰ ਕੀਤੇ।
ਹੂੰ ਹਾਂ। ਹੂੰ।
ਨੁਕਸ ਦੂਰ ਕਰਨ ਤੋਂ ਬਾਅਦ ਫਿਰ ਕੱਲ੍ਹ ਲੈ ਕੇ ਆਏ ਸੀ ਪਹਿਲੇ।
ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਵਿੱਚ ਅਸੀਂ ਕਿਧਰੇ ਇਹ ਦੇਖੇ ਨਹੀਂ, ਕਿਉਂਕਿ ਜ਼ਿਆਦਾ ਹੱਥ ਨਾਲ ਜ਼ਿਆਦਾਤਰ ਲੋਕ ਜਿਹੜੇ ਨੇ ਨਿਹੰਗ ਸਿੰਘ ਜਿਹੜੇ ਨੇ ਉਹ ਤਿਆਰ ਕਰਦੇ ਨੇ ਸ਼ਰਦਾਈ।
ਹਾਂਜੀ ਹਾਂਜੀ, ਹੱਥ
ਤੇ ਉਹ ਇਹ ਤੁਹਾਡਾ ਪਹਿਲਾਂ ਹੀ ਅਸੀਂ ਵੱਖਰੀ ਮਸ਼ੀਨ ਦੇਖੀ ਅੱਜ।
ਇਹ ਤਕਰੀਬਨ ਇਹ ਸਾਰੇ ਪੰਜਾਬ ਦੀ ਵੱਖਰੀ ਹੈ ਜੀ।
ਅੱਛਾ।
ਪੰਜਾਬ 'ਚ ਕਿਤੇ ਵੀ ਨਹੀਂ ਮਿਲੇਗੀ ਤੁਹਾਨੂੰ।
ਅੱਛਾ, ਪੰਜਾਬ 'ਚ ਕਿਧਰੇ ਨਹੀਂ, ਤੁਸੀਂ ਤਿਆਰ ਕੀਤੀ ਹੈ।
ਨਾ। ਇਹ ਦੇਖੀ, ਇਹ ਪਾਕਿਸਤਾਨ ਤੋਂ।
ਕਿੰਨੀ ਕੁ ਲਾਗਤ ਆ ਗਈ ਇੱਥੇ?
ਇਹ ਤੇ ਲਾਗਤ ਆਈ 70-75 ਹਜ਼ਾਰ ਤਕਰੀਬਨ।
ਰੇਹੜੀ ਸਮੇਤ ਕੇ?
ਨਹੀਂ ਨਹੀਂ, ਰੇਹੜੀ ਤੋਂ ਬੈਠ।
ਅੱਛਾ, ਇਹ ਮਸ਼ੀਨ ਤੇ 70-75 ਹਜ਼ਾਰ।
ਹਾਂਜੀ ਹਾਂਜੀ, ਠੀਕ ਹੈ।
ਅੱਛਾ, ਰੇਹੜੀ ਵੱਖਰੀ ਤਿਆਰ ਕਰਾਈ ਹੈ।
ਰੇਹੜੀ ਤਾਂ ਬੱਕਰੀ ਹੈ, ਘਰੇ ਦੀ ਕਰਨੀ ਸੀ ਪਹਿਲੇ।
ਅੱਛਾ, ਤੇ ਇਹਦਾ ਸਵਾਦ ਕੁਝ ਵੱਖਰਾ ਹੁੰਦਾ ਹੈ ਹੱਥ ਨਾਲ ਜਾਂ ਕੋਈ ਫਰਕ ਪੈਂਦਾ ਹੈ ਉਸ ਚੀਜ਼ ਨਾਲ ਜਿਹੜਾ ਹੱਥ ਨਾਲ ਸੇਮ ਹੁੰਦਾ?
ਨਹੀਂ ਨਹੀਂ, ਸੇਮ।
ਅੱਛਾ।
ਹੱਥ ਨਾਲ ਰਗੜੋ ਤਾਂ ਇਹਨਾਂ ਰਗੜੋ, ਉਹ ਤਾਂ ਸਵਾਦ ਤਾਂ ਟੇਸਟ ਤਾਂ ਚੀਜ਼ ਨੇ ਦੇਣਾ ਜਿਹੜੀ ਚੀਜ਼ ਆਪਣੀ ਆਪਣੇ ਕੋਲੇ।
ਅੱਛਾ, ਕੀ ਕੀ ਚੀਜ਼ਾਂ ਤੁਸੀਂ ਇਹਦੇ ਵਿੱਚ ਪਾਈਆਂ? ਇਹ ਹਾਂ ਹਾਂਜੀ।
ਇਹਦੇ ਵਿੱਚ ਆ ਪਿਆ ਸਾਰਾ ਮਟੀਰੀਅਲ ਆ ਪਿਆ।
ਅੱਛਾ, ਕੀ ਕੀ ਹੈਗਾ ਦੱਸੋਗੇ ਮਾੜਾ?
ਇਹ ਗੁਲਾਬ ਦਾ ਹੋਤਾ ਤੇ ਉਸ ਤੋਂ ਬਾਅਦ ਦੂਜੇ ਨੰਬਰ ਕਾਜੂ, ਬਦਾਮ ਤੇ ਕਾਜੂ ਆ ਗਏ, ਮਗਜ।
ਹਾਂਜੀ। ਹਾਂਜੀ। ਅੱਛਾ ਜੀ, ਬਿਲਕੁਲ। ਤੇ ਸੌਂਫ ਨਜ਼ਰ ਆ ਰਹੀ ਹੈ, ਹਰੀ ਇਲਾਚੀਆਂ ਜਿਹੜੇ ਛੋਟੀ ਇਲਾਚੀਆਂ।
ਹਾਂਜੀ ਹਾਂਜੀ, ਛੋਟੀ ਇਲਾਇਚੀ ਆਹ ਕਾਜੂ ਆ ਗਏ, ਜੋ ਵੀ ਹੈ ਇਲਾਇਚੀ ਆਹ ਦੂਜਾ ਆ ਗਿਆ, ਆਹ ਸੌਂਫ ਆ ਗਈ ਤੇ ਕਾਲੀ ਮਿਰਚ, ਕਾਲੀ ਮਿਰਚ ਪਾਉਣੀ, ਸ਼ੱਕਰ, ਦੁੱਧ।
ਅੱਛਾ ਅੱਛਾ ਜੀ। ਅੱਛਾ, ਕਾਲੀ ਮਿਰਚ। ਤੇ ਹੁਣ ਅਸੀਂ ਬਾਪੂ ਜੀ ਦੇਖ ਰਹੇ ਹਾਂ, ਅਕਸਰ ਜਿਹੜਾ ਦੇਖ ਰਹੇ ਹਾਂ, ਤੇ ਜਿਹੜੇ ਪਹਿਲਾਂ ਖਾਸ ਤੌਰ ਜਿਹੜੀ ਨੌਜਵਾਨ ਪੀੜ੍ਹੀ ਸੀ ਉਹ ਕੋਲਡ ਡਰਿੰਕ ਵਗੈਰਾ ਹੋਏ ਜਾਂ ਫਿਰ ਬਾਜ਼ਾਰੀ ਜੂਸ ਹੋਏ, ਉਹਨਾਂ ਵੱਲ ਜ਼ਿਆਦਾ ਉਹਨਾਂ ਦਾ ਧਿਆਨ ਸੀ।
ਹਾਂਜੀ ਹਾਂਜੀ, ਇਹ ਜੂਸ ਨਾਲੋਂ ਵੀ ਬਹੁਤ ਵਧੀਆ ਚੀਜ਼ ਹੈ ਜੀ।
ਹਾਂਜੀ।
ਜੂਸ ਤਾਂ 50 ਰੁਪਏ ਲਾਉਂਦੇ ਆਪਾਂ ਜੂਸ ਤੇ, ਇਹ 50 ਰੁਪਏ ਦਾ ਪੀ ਕੇ 10 ਦਿਨ ਜੂਸ ਪੀ ਲਓ, 10 ਦਿਨ ਇਹ ਪੀ ਕੇ ਦੇਖੇ, ਫਿਰ ਦੇਖੇ ਕਿੰਨਾ ਫਰਕ ਪੈਂਦਾ।
ਪਹਿਲਾਂ ਵੀ ਤੁਸੀਂ ਇਹ ਕੰਮ ਕੀਤਾ ਕਿ ਮਤਲਬ ਹੁਣ ਹੀ ਮਤਲਬ ਸ਼ੁਰੂਆਤ ਕੀਤੀ?
ਨਹੀਂ, ਪਹਿਲਾਂ ਛੋਟੇ ਹੁੰਦੇ ਦਾਦਾ ਜੀ
ਅੱਛਾ, ਪੀਂਦੇ ਹੁੰਦੇ ਸੀ, ਘਰ ਵੀ ਬਣਾਉਂਦੇ ਹੁੰਦੇ ਸੀ ਪਹਿਲੇ, ਪੁਰਾਣੇ ਲੋਕ ਤਾਂ ਘਰ ਵੀ ਬਣਾਉਂਦੇ ਸੀ।
ਕਰਦੇ ਜੀ, ਬਣਾਉਂਦੇ ਸੀ।
ਹਾਂਜੀ। ਨਹੀਂ, ਹੁਣ ਲੋਕ ਜਿਹੜੇ ਨੇ, ਜਿਹੜੇ ਨੌਜਵਾਨ ਨੇ, ਉਹ ਡਰਿੰਕ ਵਗੈਰਾ ਜਿਹੜੇ ਕੋਲਡ ਡਰਿੰਕ ਵਗੈਰਾ ਹੁੰਦੇ ਉਹਨੂੰ ਛੱਡ ਕੇ ਨਾ ਹੁਣ ਅਸੀਂ ਦੇਖ ਰਹੇ ਹਾਂ ਇਹ ਚਾਟੀ ਦੀ ਲੱਸੀ ਹੋ ਗਈ ਜਾਂ ਫਿਰ ਸ਼ਰਦਾਈ ਹੋ ਗਈ, ਇਸ ਵੱਲ ਜੋ ਹੈ ਰੁਝਾਨ ਵੱਧ ਰਿਹਾ।
ਹਾਂਜੀ ਹਾਂਜੀ, ਨਹੀਂ ਹਾਂਜੀ, ਪਰ ਤਾਕਤ ਹੈ, ਤਾਕਤ ਚਾਹੀਦੀ ਹੈ ਸਰੀਰ ਨੂੰ, ਐਨਰਜੀ ਚਾਹੀਦੀ ਹੈ।
ਪੁਰਾਣੀ ਜਿਹੜੀ ਚੀਜ਼ਾਂ ਨੇ ਉਹ ਤਾਕਤ ਦੀ ਚੀਜ਼ਾਂ ਨੇ, ਉੱਧਰ ਜੋੜਨਾ ਨਹੀਂ।
ਐਨਰਜੀ ਕਿਹੜੀ ਚੀਜ਼ ਤੋਂ ਪੈਦਾ ਹੁੰਦੀ ਆ, ਉਹ ਚੀਜ਼ ਆਪਾਂ ਸੋਚਣੀ ਹੈ। ਇਹ ਚੀਜ਼ਾਂ ਜਿਹੜਾ ਮਰਜ਼ੀ ਬੱਚੇ ਤੋਂ ਲੈ ਕੇ ਬੁੱਢੇ ਤੱਕ ਜੋ ਮਰਜ਼ੀ ਪੀਏ, ਔਰਤ ਪੀਏ, ਮਰਦ ਪੀਏ, ਜੋ ਮਰਜ਼ੀ ਪੀਏ, ਸਿਹਤ ਤੇ ਨਸ਼ਾ ਰਹਿੰਦਾ। ਨਸ਼ਾ ਤਾਂ ਕੋਈ ਨਸ਼ੇ ਵਾਲੀ ਚੀਜ਼ ਨਹੀਂ ਕੋਈ। ਸਰੀਰ ਨੂੰ ਤਾਕਤ ਦੇਣੀ ਹੈ, ਇਹਨਾਂ ਦਿਮਾਗੀ ਤਾਕਤ ਦੇਣੀ ਹੈ।
ਜੀ।
ਬੱਚੇ ਪੜ੍ਹਨ ਵਾਲੇ ਬਹੁਤ ਪੀਂਦੇ ਆ, ਅਤੇ ਉਹ ਪਹਿਲਵਾਨ ਜਿਹੜੇ ਉਹ ਵੀ ਪੀਂਦੇ ਆ, ਜਿਹੜੇ ਕੁਸ਼ਤੀਆਂ ਕਰਦੇ ਆ ਸਾਰੇ ਉਹ ਪੀਂਦੇ ਆ।
ਮਤਲਬ ਇੱਕ ਇੱਕ ਗੱਲ ਤੁਸੀਂ ਹੋਰ ਇੱਥੇ ਬੋਰਡ ਤੇ ਲਿਖੀ ਹੈ, ਨਸ਼ਾ ਮੁਕਤ ਸ਼ਰਦਾਈ।
ਹਾਂਜੀ, ਨਸ਼ਾ ਕੋਈ ਨਹੀਂ ਹੈ, ਨਸ਼ੇ ਵਾਲੀ ਚੀਜ਼ ਕੋਈ ਨਹੀਂ।
ਅੱਛਾ, ਮਤਲਬ ਇਹਦੇ ਜਿਵੇਂ ਭੰਗ ਵਗੈਰਾ ਜਿਹੜੇ ਹੁੰਦੇ ਆਪਣੇ ਨਿਹੰਗ ਵੀਰ ਜਿਹੜੇ ਪਾ ਦਿੰਦੇ ਆ, ਉਹ ਚੀਜ਼ ਨਹੀਂ ਆ।
ਹਾਂਜੀ, ਪਰ ਉਹ ਨਹੀਂ ਹੈ, ਉਹ ਚੀਜ਼ ਨਹੀਂ, ਨਾ ਨਾ ਉਹ ਚੀਜ਼ ਨਹੀਂ ਹੈ।
ਲੋਕੀ ਕਈ ਵਾਰੀ ਇਹ ਸੋਚਦੇ ਨੇ ਕਿ ਇਸ ਦੇ ਵਿੱਚ ਭੰਗ ਮਿਲਾਈ ਹੋਈ ਹੈ ਨਾ, ਉਹ ਚੀਜ਼ ਨਹੀਂ ਹੁੰਦੀ ਇਹਦੇ ਵਿੱਚ।
ਹਾਂ ਹਾਂ, ਨਹੀਂ ਨਹੀਂ ਨਹੀਂ, ਭੰਗ ਨਹੀਂ। ਤਾਂ ਪਹਿਲਾਂ ਲਿਖਾਇਆ ਨਸ਼ਾ ਮੁਕਤ, ਇਸੇ ਕਰਕੇ ਪਹਿਲੇ ਲਿਖਾਇਆ ਨਸ਼ਾ ਮੁਕਤ ਸਰਦਾਈ, ਫਿਰ ਉਹ ਚੀਜ਼ਾਂ ਦੱਸਤੀਆਂ ਵੀ ਆਹ ਚੀਜ਼ਾਂ ਪੈਂਦੀਆਂ ਇਹ 'ਚ।
ਹਾਂ, ਅੱਛਾ ਅੱਛਾ, ਅਸੀਂ ਇੱਕ ਵਾਰੀ ਚਾਹਾਂਗੇ ਕਿ ਤੁਸੀਂ ਇਸ ਨੂੰ ਚਲਾ ਕੇ ਵੀ ਦਿਖਾਓ ਕਿ ਕਿਸ ਤਰ੍ਹਾਂ ਜੋ ਹੈ ਵਰਕ ਕਰਦੀ ਹੈ।
ਚਲੋ
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਹੈ ਇਸ ਮਸ਼ੀਨ ਨੂੰ ਜੋ ਹੈ ਸਟਾਰਟ ਕੀਤਾ ਗਿਆ ਹੈ। ਤਾਂ ਉਸ ਦੇ ਬਾਅਦ ਇਸ 'ਤੇ ਇਹ ਦੇਖ ਰਹੇ ਹੋ ਤੁਸੀਂ ਕਿ ਕਿਸ ਤਰ੍ਹਾਂ ਜੋ ਹੈ ਸ਼ਰਦਾਈ ਦੀ ਜਿਹੜੀ ਹੈ ਇਸ ਨੀਮ ਦੇ ਜਿਹੜੇ ਸੋਟਾ ਜਿਹੜਾ ਬਣਾਇਆ ਗਿਆ ਉਸ ਦੇ ਨਾਲ ਇਸ ਦੀ ਰਗੜਾਈ ਹੋ ਰਹੀ ਹੈ। ਬਾਪੂ ਜੀ, ਪਹਿਲਾਂ ਕਿਧਰੇ ਤੁਸੀਂ ਦੇਖਿਆ ਸੀ ਕਿੱਥੋਂ ਮਤਲਬ ਇਹ ਸਿੱਖਿਆ, ਜਿਵੇਂ ਤੁਸੀਂ ਕਹਿ ਰਹੇ ਪਾਕਿਸਤਾਨ ਵਿੱਚ ਇਸ ਤਰ੍ਹਾਂ ਦੇ ਚੱਲਦੇ ਆ?
ਨਹੀਂ, ਪਾਕਿਸਤਾਨ ਦੇ ਵਿੱਚ ਫੋਟੋ ਦੇਖੀ ਜੀ, ਫੋਟੋ ਤੇ ਦੇਖਿਆ, ਉੱਥੇ ਚੱਲਦੀਆਂ ਹੀ ਆਪਣੇ ਨਹੀਂ ਹੈਗਾ।
ਅੱਛਾ ਅੱਛਾ, ਪਾਕਿਸਤਾਨ ਵਿੱਚ ਇਸ ਤਰ੍ਹਾਂ ਦੇ ਚੱਲਦੇ ਆ, ਇਸ ਤਰ੍ਹਾਂ ਸ਼ਰਦਾਈ ਤਿਆਰ ਕੀਤੀ ਜਾਂਦੀ ਹੈ। ਹਾਂ, ਉਹ ਹਾਂ, ਅੱਛਾ,
ਸਰਦਾਈ ਕਰਦੇ ਆ, ਰਗੜਾ ਕਰਦੇ ਆ, ਪਤਾ ਨਹੀਂ ਉਹ ਤਾਂ ਮਸ਼ੀਨ ਹੀ ਦੇਖੀ ਜੀ, ਮਸ਼ੀਨ ਚਲਾਈ, ਉਹ ਚੀਜ਼ ਦੇਖੀ, ਮੈਂ ਕਿਹਾ ਵੀ ਇੱਦਾਂ ਬਣਾਓ। ਇਹ ਫਿਰ ਲੜਕੇ ਨੇ ਦੱਸਿਆ, ਮੈਂ ਕਿਹਾ ਇੱਦਾਂ ਦੀ ਚੀਜ਼ ਬਣਾਉਣੀ ਆਪਾਂ, ਫਿਰ ਜਿਵੇਂ ਕਹਿੰਦਾ ਬਣਾ ਲੈਂਦੇ ਆ।
ਹਾਂ,
ਆਹ ਸਮਾਨ ਸੀਗਾ ਕਰਦਾ, ਉਹਦੇ ਕਿਉਂਕਿ ਟਰੈਕਟਰਾਂ ਦਾ ਕੰਮ ਆ ਸਾਡਾ, ਮੁੰਡੇ ਆਪ ਹੀ ਕਰ ਕੁਰ ਲੈਂਦੇ ਆ ਕੁਛ ਤਾਂ। ਤੇ
ਬਾਪੂ ਜੀ, ਤੁਸੀਂ ਕਹਿ ਰਹੇ ਹੋ ਕੱਲ੍ਹ ਤੋਂ ਇਹ ਕੰਮ ਸ਼ੁਰੂ ਕੀਤਾ, ਤੁਸੀਂ ਇੱਥੇ ਆਏ ਹੋ, ਤੇ ਕਿਸ ਤਰ੍ਹਾਂ ਦੇ ਲੋਕੀ ਤੁਹਾਡੇ ਆ ਰਹੇ ਨੇ, ਕਿਸ ਤਰ੍ਹਾਂ ਦਾ ਪਿਆਰ ਦੇ ਰਹੇ ਨੇ, ਤੁਹਾਡੀ ਵਿਕਰੀ ਹੋ ਰਹੀ?
ਸੁਬਾਹ ਤੋਂ ਸ਼ਾਮ ਤੱਕ ਇਹੀ ਕੁਛ ਪੁੱਛਦੇ ਆ, ਇਹ ਨਵਾਂ ਜੁਗਾੜ ਕਿੱਥੋਂ ਬਣਾਇਆ? ਅੱਛਾ। ਇਹੀ ਗੱਲ ਕਰਦੇ ਆ। ਅਸੀਂ ਕਿਹਾ ਵੀ ਇਹ ਤਾਂ ਆਪਣੇ ਦਿਮਾਗ ਨਾਲ ਹੀ ਆ।
ਨਹੀਂ, ਲੋਕੀ ਆ ਰਹੇ ਨੇ ਤੁਹਾਡੀ ਸ਼ਰਦਾਈ ਪੀਣ ਵਾਸਤੇ?
ਹਾਂਜੀ, ਹਾਂਜੀ, ਬਹੁਤ ਆ ਰਹੇ।
ਆ ਰਹੇ ਨੇ। ਮਤਲਬ ਪਹਿਲੇ ਦਿਨ ਤੋਂ ਹੀ ਅੱਛਾ ਰਿਸਪੌਂਸ ਮਿਲ ਰਿਹਾ। ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਜਿਹੜੇ ਲੋਕ ਅਜੇ ਵੀ ਕੋਲਡ ਡਰਿੰਕ ਜਾਂ ਕੋਈ ਇਸ ਤਰ੍ਹਾਂ ਦੇ ਚੀਜ਼ਾਂ ਪੀਂਦੇ ਜਿਹੜੇ ਨੁਕਸਾਨ ਕਰਦੇ ਆ ਸਿਹਤ ਨੂੰ?
ਜਿਹੜੇ ਤਾਂ ਬਜ਼ੁਰਗ ਬੰਦੇ ਨੇ, ਸਿਆਣੇ ਬੰਦੇ ਆਪਣੀ ਉਮਰ ਦੇ, ਉਹਨਾਂ ਨੂੰ ਪਤਾ ਵੀ ਇਹ ਚੀਜ਼ ਤਾਕਤਵਰ ਆ, ਸਾਰੇ ਫਰੂਟਾਂ ਨਾਲੋਂ ਵੀ ਤਾਕਤਵਰ ਆ। ਜਿੰਨਾ ਮਰਜ਼ੀ ਫਰੂਟ ਆਪਾਂ ਜੂਸ ਪੀਂਦੇ ਆ, ਜੂਸ ਦਾ ਇੱਕ ਗਲਾਸ ਪੀ ਲਓ ਤੇ ਇੱਕ ਗਲਾਸ ਇਹਦਾ ਪੀ ਲਓ, 10 ਦਿਨ ਪੀਓ, 10 ਦਿਨ ਤੋਂ ਬਾਅਦ ਦੱਸੇਗਾ ਇਹ, ਲਾਲੀ ਲਿਆ ਦੂ ਮੂੰਹ ਤੇ। ਅੱਛਾ। ਇਹ ਚੀਜ਼ ਤਾਕਤਵਰ ਹੈ, ਸਾਰੀਆਂ ਚੀਜ਼ਾਂ ਤਾਕਤ ਵਾਲੀਆਂ ਤੇ ਠੰਡੀਆਂ ਚੀਜ਼ਾਂ ਨੇ, ਕੋਈ ਗਰਮ ਨਹੀਂ, ਗਰਮਾਇਸ਼ ਨਹੀਂ ਕਰਨੀ ਇਹਨਾਂ ਨੇ। ਇਸ ਕਰਕੇ ਥੋੜ੍ਹਾ ਜਿਹਾ ਆਪਣੀ ਚੀਜ਼ ਆ, ਵੀ ਇਹਨੂੰ ਜਿਹੜਾ ਮੁੰਡੇ ਨੇ ਬਣਾਇਆ, ਫਿਰ ਉਹਨੇ ਹਜੇ ਥੋੜ੍ਹਾ ਜਿਹਾ ਰਹਿੰਦੀ ਆ ਸਾਡੀ।
ਲੋਕੀ ਆਉਂਦੇ ਵੀ ਨੇ ਤੁਹਾਡੇ ਕੋਲ, ਪੁੱਛਦੇ ਵੀ ਨੇ, "ਬਾਬਾ ਜੀ ਕਿੱਥੋਂ ਤਿਆਰ ਕਰਾਇਆ?" ਜਾਂ ਕੀ ਖਾਸ ਤੁਸੀਂ ਇਸ ਤਰ੍ਹਾਂ ਆਉਂਦੇ?
ਹਾਂਜੀ, ਪੁੱਛਦੇ ਆ ਜੀ, ਬਹੁਤ ਪੁੱਛਦੇ, ਸਾਰੇ ਪੁੱਛਦੇ। ਅੱਛਾ। ਜਿਹੜਾ ਕੋਈ ਆਉਂਦਾ ਪੁੱਛਦਾ ਇਹ ਹਰੇਕ ਹੀ। ਕੱਲ੍ਹ ਦਾ ਪੁੱਛੀ ਜਾਂਦੇ ਆ।
ਮਤਲਬ ਕਹਿ ਸਕਦੇ ਆ ਪੰਜਾਬੀ ਜੁਗਾੜੂ ਹੀ ਹੁੰਦੇ ਆ, ਪੂਰੇ ਜੁਗਾੜ ਕਰ ਹੀ ਲੈਂਦੇ ਆ। ਤੁਸੀਂ ਕਿੱਤਾ ਅੱਗੇ ਵਧਾਉਣ ਲਈ ਜੁਗਾੜ ਕੀਤਾ ਹੈ। ਹੋਰ ਵੀ ਜਿਹੜੇ ਪੰਜਾਬੀ ਨੇ ਕੋਈ ਨਾ ਕੋਈ ਦੇਖ ਲੈਂਦੇ, ਇਸ ਤਰ੍ਹਾਂ ਦੀ ਚੀਜ਼ਾਂ ਦਿਮਾਗ ਲਾ ਕੇ ਤਿਆਰ
ਇਹ ਇਹਦਾ ਦੋ ਤਿੰਨ ਬੰਦੇ ਤਾਂ ਦੂਜੇ ਆ ਗਏ ਜੀ, ਵਿਆਹ ਸ਼ਾਦੀਆਂ ਵਾਲੇ। ਉਹ ਕਹਿੰਦੇ ਇੱਥੇ ਲਾਓਗੇ, ਮੈਂ ਲਾ ਦਾਂਗੇ ਸ਼ਰਦਾਈ।
ਅੱਛਾ, ਵਿਆਹ ਸ਼ਾਦੀਆਂ ਦਾ ਆਰਡਰ ਮਿਲ ਰਿਹਾ ਹੈ। ਚਲੋ ਵਧੀਆ ਗੱਲ ਹੈ। ਤੇ ਬਾਬਾ ਜੀ, ਇੱਧਰ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਜਿਹੜਾ ਇੱਕ ਜੁਗਾੜ ਤਿਆਰ ਕੀਤਾ ਗਿਆ ਹੈ। ਦੱਸਦੇ ਨੇ ਉਹ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਦੇ ਜੁਗਾੜ ਹੁੰਦੇ ਨੇ, ਤੇ ਉਹੀ ਗੱਲ ਉਹਨਾਂ ਦੇ ਦਿਮਾਗ ਵਿੱਚ ਰਹੀ ਤੇ ਉਸ ਤੋਂ ਬਾਅਦ ਇੱਕ ਵਧੀਆ ਜਿਹੜਾ ਇਹਨਾਂ ਨੇ ਇੱਕ ਮਸ਼ੀਨ ਜਿਹੜੀ ਇੱਥੇ ਤਿਆਰ ਕੀਤੀ ਹੈ, ਸ਼ਰਦਾਈ ਨੂੰ ਜੋ ਹੈ ਉਸ ਦੇ ਨਾਲ ਘੋਟਿਆ ਜਾ ਰਿਹਾ ਤੇ ਉਹਨਾਂ ਦੀ ਮਿਹਨਤ ਜਿਹੜੀ ਹੈ ਕਿਤੇ ਨਾ ਕਿਤੇ ਘਟੀ ਹੈ। ਤੇ ਲੇਕਿਨ ਪਹਿਲੇ ਦਿਨ ਹੈ, ਦੂਜਾ ਦਿਨ ਹੈ, ਅੱਜ ਇਹਨਾਂ ਨੇ ਸ਼ਰਦਾਈ ਜਿਹੜੀ ਹੈ, ਦਿਖਾ ਵੀ ਦਿੰਦੇ ਹਾਂ ਜਿਹੜੀ ਇਹਨਾਂ ਦੀ ਸ਼ਰਦਾਈ ਇਹਨਾਂ ਵੱਲੋਂ ਤਿਆਰ ਕੀਤੀ ਗਈ ਹੈ। ਕਿ ਬਾਪੂ ਜੀ ਦਿਖਾਓ ਮਾੜਾ ਜਿਹਾ ਕਿੱਦਾਂ, ਇਹ ਤੁਸੀਂ ਦੇਖ ਸਕਦੇ ਹੋ ਖੁਸ਼ਬੂ ਇੰਨੀ ਪਿਆਰੀ ਆ ਰਹੀ ਹੈ, ਅਸੀਂ ਨੇੜੇ ਖੜ੍ਹੇ ਹਾਂ ਤੇ ਬਹੁਤ ਪਿਆਰੀ ਖੁਸ਼ਬੂ ਤੇ ਸਵਾਦ ਦਾ ਜਿਹੜਾ ਲੱਗ ਰਿਹਾ ਕਿ ਬਹੁਤ ਜ਼ਿਆਦਾ ਸਵਾਦ ਹੈ, ਪੀ ਕੇ ਵੀ ਜਾਵਾਂਗੇ। ਤੇ ਜਿਹੜੇ ਲੋਕ ਨੇ ਜੋ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ ਨੇ, ਉਹ ਵੀ ਬਾਪੂ ਜੀ ਕੋਲ ਆ ਸਕਦੇ ਨੇ, ਇਹਦੀ ਜਾਣਕਾਰੀ ਹਾਸਲ ਕਰ ਸਕਦੇ ਨੇ। ਕਿ ਬਿਲਕੁਲ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਜੋ ਹੈ ਕਿ ਖਾਸ ਮਸ਼ੀਨ ਜਿਹੜੀ ਹੈ ਤਿਆਰ ਕੀਤੀ ਗਈ ਹੈ, ਸ਼ਰਦਾਈ ਜਿਹੜੀ ਹੈ ਇਸ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ। ਘੋਟਣਾ ਜਿਹੜਾ ਨੀਮ ਦਾ, ਉਸ ਨਾਲ ਘੋਟਿਆ ਜਾਂਦਾ, ਮਸ਼ੀਨ ਆਪਣੇ ਆਪ ਕੰਮ ਕਰਦੀ ਹੈ ਤੇ ਇੱਕ ਵਧੀਆ ਜਿਹੜਾ ਸਵਾਦ ਤੇ ਵਧੀਆ ਜਿਹੜਾ ਮਿਕਸ ਜਿਹੜਾ ਇਹਨੂੰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਸ਼ਰਦਾਈ ਬਣਾ ਕੇ ਜਿਹੜੀ ਇਹ ਬਾਪੂ ਜੀ ਵੱਲੋਂ ਵੇਚੀ ਜਾ ਰਹੀ ਹੈ। ਕੈਮਰਾਮੈਨ ਗੋਲਡੀ ਦੇ ਨਾਲ ਕੁਲਬੀਰ ਰਾਹੀ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।